ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ 'ਚ ਤੁਹਾਨੂੰ ਦਊਂਗੇ ਅਸੀਂ ਗੋਭੀ ਬਣਾਉਂਗੀ ਜੀ ਮੈਂ। ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਮੈਂ ਮੰਮੀ ਨਾਲ ਗਈ ਸੀ, ਮੈਨੂੰ ਤਿੰਨ ਚਾਰ ਮਹੀਨੇ ਹੋ ਗਏ ਸੀਗੇ ਤੇ ਪਿੱਛੇ ਤੋਂ ਬਹੁਤ ਜ਼ਿਆਦਾ ਖਲਾਰਾ ਪਿਆ ਸੀਗਾ ਜੀ। ਤੇ ਹੁਣ ਆ ਕੇ ਮੈਨੂੰ ਸਫਾਈ ਕਰਨੀ ਜੀ ਮੈਂ ਬਹੁਤ ਜ਼ਿਆਦਾ, ਤਾਂ ਤੁਹਾਨੂੰ ਮੈਂ ਸਾਰਾ ਬਲੌਗ ਇਹ ਬਲੌਗ 'ਚ ਮਿਲੂਗਾ ਜੀ। ਤੇ ਘਰ ਦੀ ਸਫਾਈ ਕਰਨੀ, ਕੱਪੜੇ ਕੁੱਪੜੇ ਧੋਣੇ ਤੇ ਵਿੱਚ ਹੀ ਰੋਟੀ ਸਬਜ਼ੀ ਦਾ ਵੀ, ਤੇ ਬਾਹਰ ਵਿਹੜਾ ਵੀ ਬਹੁਤ ਜ਼ਿਆਦਾ ਗੰਦਾ ਹੋਇਆ ਵਾ ਤਾਂ ਉਹ ਵੀ ਸਾਫ਼ ਕਰਿਆ ਜੀ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ ਤੇ ਤੁਸੀਂ ਤੁਹਾਨੂੰ ਮੈਂ ਸਾਰਾ ਕੁਝ ਦਿਖਾਉਂਗੀ ਜੀ। ਲਓ ਜੀ, ਅਸੀਂ ਲੱਗੇ ਆ ਜੀ ਗੋਭੀ ਦੀ ਸਬਜ਼ੀ ਬਣਾਉਣ ਲੱਗੇ ਜੀ। ਅਸੀਂ ਲੱਗੇ ਜੀ ਤਿਆਰੀ ਕਰਨ ਤੇ ਹੁਣ ਅਸੀਂ ਗੋਭੀ ਕੱਟ ਲਈ, ਆਲੂ ਵੀ ਕੱਟ ਲਏ ਤੇ ਇੱਧਰ ਮੈਂ ਮਸਾਲਾ ਵੀ ਤਿਆਰ ਕਰ ਲਿਆ ਜੀ। ਪਿਆਜ਼, ਆਦਾ, ਹਰੀਆਂ ਮਿਰਚਾਂ, ਲਸਣ ਲੁਸਣ ਸਾਰਾ ਕੱਟਤਾ ਮਸ਼ੀਨ 'ਚ। ਤੇ ਲਓ ਜੀ, ਪਹਿਲਾਂ ਤਾਂ ਮਿਲੋ ਜੀ ਹਰਸਿਮਰਨ ਨਾਲ।
ਏ ਪਾਪਾ ਨੂੰ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਦਸ ਕਰ ਚਾਲੇ ਨੂੰ।
ਤੇ ਲਓ ਜੀ, ਮਿਲੋ ਜੀ ਸੁਖਵਿੰਦਰ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਤੁਸੀਂ ਪੁੱਛਦੇ ਸੀਗੇ ਵੀ ਤੁਸੀਂ ਆਪਣੇ ਸਹੁਰੇ ਪਰਿਵਾਰ ਕਦ ਜਾਣਾ ਜੀ, ਤੇ ਮੈਂ ਪਹੁੰਚ ਗਈ ਜੀ ਆਪਣੇ ਸਹੁਰੇ ਪਰਿਵਾਰ। ਤੇ ਮੈਨੂੰ ਕਮੈਂਟ ਆਉਂਦੇ ਸੀਗੇ ਵੀ ਤੁਹਾਡੇ ਵਿੱਚ ਲੜਾਈ ਹੋਈ ਹੈ ਜੀ, ਕਿਆ ਹੋਇਆ ਵਾ, ਤੁਸੀਂ ਕਾਹਤੇ ਨਹੀਂ ਜਾਂਦੇ ਆਪਣੇ ਸਹੁਰੇ ਪਰਿਵਾਰ। ਤੇ ਜੀ ਕੋਈ ਗੱਲ ਨਹੀਂ ਹੈਗੀ ਜੀ, ਥੋੜ੍ਹੀ ਜਿਹੀ ਪ੍ਰੋਬਲਮ ਜਿਹੀ ਚੱਲਦੀ ਸੀਗੀ ਤੇ ਪ੍ਰੋਬਲਮ ਹੋ ਗਈ ਜੀ ਸੋਲਵ। ਤੇ ਹੁਣ ਜੀ ਮੈਂ ਆ ਗਈ ਆਪਣੇ ਸਹੁਰੇ ਪਰਿਵਾਰ ਜੀ।
ਖਾਜਾ ਖਾ ਲੱਗੀ।
ਤੇ ਹੁਣ ਸਾਰਾ ਕੁਝ ਠੀਕ ਹੋ ਗਿਆ ਜੀ।
ਗਾਜਰ ਖਾਣਾ ਹੈ?
ਹਾਂ।
ਅੱਛਾ, ਸਵਾਦ ਲੱਗਦਾ ਤੈਨੂੰ ਗਾਜਰ?
ਤੇ ਚਲੋ ਜੀ,
ਅੱਛਾ।
ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਉੱਧਰ ਮੈਂ ਧਰਤਾ ਸੀਗਾ ਜੀ ਤੇਲ ਗਰਮ ਹੋਣਾ। ਤੇ ਜਿੰਨੀ ਦੇਰ ਸਾਡਾ ਤੇਲ ਗਰਮ ਹੁੰਦਾ, ਇੰਨੀ ਦੇਰ ਅਸੀਂ ਗੋਭੀ ਹਰਾ ਆਲੂ ਧੋਣਗੇ ਜੀ। ਤੇਲ ਹੋ ਗਿਆ ਸੀ ਗਰਮ, ਤੇਲ ਸਾਡਾ ਜੀਰਾ। ਜੀਰਾ ਪਾਉਣ ਤੋਂ ਬਾਅਦ ਜਿਹੜਾ ਮਸਾਲਾ ਕਰਿਆ ਸੀਗਾ ਕਰੈਕਟਰ।
ਤੇ ਚਲੋ ਜਿੰਨੀ ਦੇਰ ਸਾਡਾ ਮਸਾਲਾ ਤਿਆਰ ਹੁੰਦਾ ਹੈ, ਤੁਹਾਨੂੰ ਮਿਲਦੇ ਆ ਜੀ ਫੇਰ। ਲਓ ਜੀ, ਸਾਡਾ ਮਸਾਲਾ ਭੁੰਨ ਕੇ ਹੋ ਗਿਆ ਸੀਗਾ ਜੀ ਤਿਆਰ। ਤੇ ਹੁਣ ਮੈਂ ਪਾਤਾ ਇਹਦੇ 'ਚ ਨਮਕ, ਹਲਦੀ ਤੇ ਥੋੜ੍ਹੀ ਜਿਹੀ ਪੀਸੀ ਲਾਲ ਮਿਰਚ ਪਾਉਂਗੀ ਜੀ। ਤੇ ਥੋੜ੍ਹਾ ਜਿਹਾ ਪਾਣੀ ਪਾਉਂਗੀ ਇਹ 'ਚ। ਲਓ ਜੀ, ਸਾਡਾ ਮਸਾਲਾ ਹੋਣ ਲੱਗ ਗਿਆ ਜੀ ਤਿਆਰ ਤੇ ਵਿੱਚ। ਤੇ ਹੁਣ ਮੈਂ ਪਾਉਂਗੀ ਜੀ ਇਹ 'ਚ ਗੋਭੀ। ਤੇ ਤੁਸੀਂ ਸੋਚਦੇ ਹੋਣੇ ਵੀ ਅੱਜ ਤੁਹਾਨੂੰ ਸਾਰੇ ਘਰ ਦੀ ਲੋਕੇਸ਼ਨ ਚੇਂਜ ਚੇਂਜ ਹੀ ਲੱਗਦੀ ਹੈ ਜੀ। ਤੇ ਮੈਂ ਆ ਗਈ ਸੀਗੀ ਜੀ ਆਪਣੇ ਸਹੁਰੇ ਪਰਿਵਾਰ। ਤੁਹਾਨੂੰ ਜਿਵੇਂ ਕਿ ਪਤਾ ਹੀ ਹੈ, ਕੱਲ੍ਹ ਆ ਗਈ ਸੀਗੀ ਅਸੀਂ ਸ਼ਾਮ ਨੂੰ, ਤੇ ਅਸੀਂ ਸ਼ਾਮ ਬਲੌਗ ਨਹੀਂ ਬਣਾਇਆ ਸੀਗਾ ਜੀ। ਤੇ ਹੁਣ ਮੈਂ ਲੱਗੀ ਮੈਂ ਬਲੌਗ ਬਣਾਉਣ। ਲਓ ਜੀ, ਅਸੀਂ ਬਣਾ ਲਈ ਸੀਗੀ ਗੋਭੀ ਦੀ ਸਬਜ਼ੀ ਤੇ ਹੁਣ ਲੱਗੇ ਅਸੀਂ ਰੋਟੀ ਖਾਣ। ਤੇ ਸਾਡਾ ਸਿੰਮੂ ਪੁੱਤ ਰੋਟੀ ਖਾ ਕੇ ਦੱਸੂਗਾ ਵੀ ਰੋਟੀ ਕਿਵੇਂ ਦੀ ਬਣੀ ਹੈ।
ਇੱਥੇ ਬੜੀ ਕੁ ਹਾਂ ਮੰਮੀ ਵਾਲੀ।
ਹੈਂ, ਸਵਾਰ ਕੇ ਦੱਸੋ।
ਹਾਂ।
ਕਹੀ ਜੀ ਬਣੀ ਸਬਜ਼ੀ?
ਟੱਟੀ ਬਾਰੀ ਗੰਬੀ ਭਾਰੀ।
ਠੀਕ ਹੈ।
ਹੁਣ ਵਧੀਆ ਲੱਗਦੀ।
ਵਧੀਆ ਲੱਗਦੀ ਹੈ?
ਹਾਂ ਚਾਚੀ।
ਠੀਕ ਹੈ, ਤੇ ਖਾ ਲੈ ਸਬਜ਼ੀ ਫਿਰ ਤੂੰ। ਤੇ ਲਓ ਜੀ, ਸਿੰਮੂ ਕਹਿੰਦੀ ਸਬਜ਼ੀ ਬਹੁਤ ਟੇਸਟੀ ਬਣੀ ਹੈ ਤੇ ਯੰਮੀ ਬਣੀ ਹੈ। ਨਹਾ ਧੋ ਲਈ।
ਤੁਸੀਂ ਵੀ ਖਾ ਲਓ ਕਮ ਕਮ।
ਜ਼ਿਆਦਾ।
ਕਹਿੰਦੀ ਆ ਜਾਓ ਤੁਸੀਂ ਵੀ ਖਾ ਲਓ ਗਰਮ ਗਰਮ ਪ੍ਰਸ਼ਾਦਾ ਜੀ। ਤੇ ਲਓ ਜੀ, ਸਾਡੀ ਸ਼ਿਮੂ ਬਹੁਤ ਚਲਾਕ ਹੈ ਨਾ।
ਹਾਂ।
ਤੇ ਕਹ ਮੈਂ ਨਹਾ ਲਿਆ, ਸਿਰ ਮੈਂ ਬੁਆਇਆ ਨਹੀਂ ਹੈ ਨਾ।
ਹਾਂ, ਬਸ ਬਾਅਦ ਚ ਪਾਉਗੇ।
ਬਾਅਦ ਚ ਪਾਉਂਗਾ।
ਹਾਂ।
ਅੱਛਾ, ਡਿੰਪਲ ਮਾਸੀ ਕਿੱਥੇ ਗਈ?
ਇੱਕ ਪਾਸੇ ਪਾਸੇ ਹੋ ਗਈ।
ਮਾਸੜ ਕੋਲ ਚਲੇ ਗਈ?
ਹਾਂ।
ਅੱਛਾ, ਤੈਨੂੰ ਨਹੀਂ ਲੈ ਕੇ ਗਈ?
ਨਾ, ਮੈਨੂੰ ਨਹੀਂ ਲੈ ਕੇ ਗਏ।
ਅੱਛਾ।
ਵੇ ਸੋਹਣੇ ਕੱਪੜੇ ਨਹੀਂ ਪਾਏ ਮੈਨੂੰ।
ਅੱਛਾ, ਤਾਂ ਸੋਹਣੇ ਕੱਪੜੇ ਨਹੀਂ ਪਾਏ ਤੇ ਤਾਂ ਨਹੀਂ ਲੈ ਗਈ?
ਨਾ।
ਅੱਛਾ, ਕੋਈ ਨਾ।
ਮੈਂ ਮੰਮਾ ਕੋਲ ਆਇਆ, ਮੈਂ ਉੱਥੇ ਜਾ ਕੇ ਸੋ ਜੂਗਾ।
ਮੰਮਾ ਕੋਲ ਹੀ ਰਹਿਣਾ?
ਹਾਂ।
ਅੱਛਾ, ਰੋਟੀ ਖਾ ਕੇ ਸੌਂ ਜਾਊਗਾ?
ਹੈਂ?
ਸਕੂਲ ਨਹੀਂ ਜਾਣਾ?
ਕੋਈ ਨਹੀਂ ਜਾਣਾ, ਮੈਂ ਕੱਲ੍ਹ ਬਸ ਜਾਊਗਾ।
ਕੱਲ੍ਹ ਨੂੰ ਜਾਊਂਗਾ?
ਹਾਂ, ਕੱਲ੍ਹ ਬਸ।
ਠੀਕ ਹੈ। ਤੇ ਲਓ ਜੀ, ਸਿੰਮੂ ਕਹਿੰਦੀ ਮੈਂ ਅੱਜ ਇਹਨੇ ਛੁੱਟੀ ਕਰੀ ਸੀਗੀ ਸਕੂਲ ਤੋਂ ਤੇ ਕੱਲ੍ਹ ਨੂੰ ਕਹਿੰਦੇ ਅਸੀਂ ਸਕੂਲ ਜਾਊਂਗੀ ਜੀ।
ਕੱਲ੍ਹ ਬਸ।
ਤੇ ਹੂੰ ਖਾ ਲੈ, ਖਾ ਲੈ ਰੋਟੀ ਖਾ।
ਕੱਲ੍ਹ ਬਸ ਜਾਊ।
ਤੇ ਚਲੋ ਜੀ, ਹੁਣ ਸਿੰਮੂ ਲੱਗਿਆ ਜੀ ਪ੍ਰਸ਼ਾਦਾ ਖਾਣ। ਤੇ ਸਿੰਮੂ ਕਹਿੰਦੀ ਤੁਸੀਂ ਵੀ ਖਾ ਲਓ ਜੀ ਗਰਮ ਗਰਮ ਪ੍ਰਸ਼ਾਦਾ, ਤੇ ਆ ਜਾਓ ਤੁਸੀਂ ਵੀ ਖਾ ਲਓ, ਤੇ ਮੈਂ ਵੀ ਖਾ ਲਵਾਂ ਜੀ ਗਰਮ ਗਰਮ ਰੋਟੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਸਾਡਾ ਅੱਜ ਦਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ।
ਬਾਏ।
ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ, ਤੇ ਸਾਡੇ ਚੈਨਲ ਨੂੰ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ।
ਬਾਏ।
ਮਿਲੂੰਗੇ ਕਿਸੇ ਅਗਲੇ ਬਲੌਗ 'ਚ। Bye bye.
Bye.
ਲਓ ਜੀ, ਹੁਣ ਪਾਤੇ ਅਸੀਂ ਇਸ ਆਲੂ, ਤੇ ਨਾਲ ਦੀ ਨਾਲ ਪਾ ਦੂੰਗੇ ਗੋਭੀ।
ਅਸੀਂ ਬਣਾ ਲਈ ਗੋਭੀ ਨੂੰ ਤੜਕਾ ਲਾ ਤਾ ਜੀ। ਤੇ ਚਲੋ ਜੀ, ਹੁਣ ਮਿਲਦੇ ਆ ਤੁਹਾਨੂੰ ਫੇਰ, ਇਹਨੂੰ ਹਿਲਾ ਲਵਾਂ ਜੀ। ਲਓ ਜੀ, ਗੋਭੀ ਨੂੰ ਲਾਤਾ ਸੀਗਾ ਜੀ ਤੜਕਾ, ਤੇ ਹੁਣ ਜਦੋਂ ਗੋਭੀ ਬਣ ਕੇ ਤਿਆਰ ਹੋਊਗੀ ਤੇ ਤੁਹਾਨੂੰ ਮਿਲਦੇ ਆ ਜੀ ਫੇਰ, ਤੇ ਗਰਮ ਗਰਮ ਪ੍ਰਸ਼ਾਦਾ ਬਣਾਉਂਗੇ ਜੀ ਫਿਰ। ਤੇ ਉਨੀ ਦੇਰ ਅਸੀਂ ਪੀ ਲਈਏ ਜੀ ਚਾਹ। ਲਓ ਜੀ, ਮੈਂ ਰੋਟੀ ਸਬਜ਼ੀ ਬਣਾ ਲਈ ਸੀਗੀ ਤੇ ਹੁਣ ਲੱਗੀ ਹੈ ਜੀ ਮੈਂ ਸਾਫ਼ ਸਫਾਈਆਂ ਕਰਨ, ਤੇ ਹੌਲੀ ਹੌਲੀ ਲੱਗੀ ਹੈ ਜੀ ਕਰਨ। ਤੇ ਪਹਿਲਾਂ ਮੈਂ ਤੁਹਾਨੂੰ ਪਤਾ ਹੀ ਹੈ ਵੀ ਮੈਨੂੰ ਤਿੰਨ ਚਾਰ ਮਹੀਨੇ ਹੋ ਗਏ ਸੀਗੇ ਮੰਮੀ ਨਾਲ ਕੋਲ, ਤੇ ਘਰ ਦਾ ਬਹੁਤ ਬੁਰਾ ਹਾਲ ਹੋਇਆ ਸੀਗਾ ਜੀ। ਸਾਫ਼ ਸਫਾਈ ਕਰਨ ਵਾਲੀ ਪਈ ਹੈ ਬਹੁਤ ਜ਼ਿਆਦਾ। ਤੇ ਇੱਧਰ ਦੇਖੋ ਜੀ, ਹਜੇ ਮੈਂ ਥੋੜ੍ਹਾ ਜਿਹਾ ਇੱਧਰ ਕਰਿਆ ਜੀ ਸਾਫ਼ ਸਫਾਈ। ਪਹਿਲਾਂ ਮੈਂ ਅੰਦਰ ਦੀ ਸਾਫ਼ ਸਫਾਈ ਕਰਤੀ, ਤੇ ਹਜੇ ਦੇਖੋ ਸਮਾਨ ਪਿਆ ਹੈ ਜੀ ਸੈਟਿੰਗ ਕਰਨ ਵਾਲਾ, ਕੱਪੜੇ ਤੈਅ ਲਾ ਕੇ ਰੱਖਣੇ ਵਾਲੇ ਪਏ ਹੈ, ਸਾਰੇ ਉਸ ਤਰ੍ਹਾਂ ਹੀ ਪਏ ਹੈ। ਤੇ ਇਹ ਮੈਂ ਕਰੂੰਗੀ ਬਾਅਦ 'ਚ। ਤੇ ਪਹਿਲਾਂ ਮੈਂ ਕਮਰਿਆਂ ਦੀ ਸਫਾਈ ਕਰ ਲਵਾਂ, ਤੇ ਬਾਹਰ ਵਿਹੜੇ ਦੀ ਵੀ ਕਰਨੀ ਜੀ, ਰੂਮ ਰਾਮ ਸਾਰੇ ਸਾਫ਼ ਕਰਕੇ, ਤੇ ਉਸ ਤੋਂ ਬਾਅਦ ਦੇਖੂੰਗੀ ਕੱਪੜੇ ਤੈਅ ਲਾ ਕੇ ਰੱਖਣੇ ਜੀ। ਤੇ ਅੱਜ ਮੈਨੂੰ ਕੰਮ ਬਹੁਤ ਜ਼ਿਆਦਾ ਹੈ, ਫਿਰ ਕੱਪੜੇ ਵੀ ਧੋਣੇ ਤੇ ਹਲੇ ਕੱਪੜੇ ਵੀ ਧੋਣ ਵਾਲੇ ਪਏ ਹੈ ਜੀ ਬਹੁਤ ਜ਼ਿਆਦਾ। ਸਾਹਮਣੇ ਦੇਖੋ ਟੰਗੇ ਵੀ ਧੋਣ ਵਾਲੇ ਕੱਪੜੇ ਬਾਹਰ ਪਏ ਹੈ, ਤੇ ਉਹ ਵੀ ਧੋਣੇ ਜੀ। ਤੇ ਮੈਨੂੰ ਸਾਰੇ ਪੁੱਛਦੇ ਸੀਗੇ ਵੀ ਦੀਦੀ ਤੁਸੀਂ ਆਪਣੇ ਸਹੁਰੇ ਪਰਿਵਾਰ ਕਿਉਂ ਨਹੀਂ ਆਉਂਦੇ ਜੀ। ਤੇ ਲਓ ਜੀ, ਹੁਣ ਮੈਂ ਆਪਣੇ ਸਹੁਰੇ ਪਰਿਵਾਰ ਆ ਗਈ ਹੈ ਜੀ, ਤੇ ਜਿਹੜੀ ਸਾਡੀ ਪ੍ਰੋਬਲਮ ਚੱਲਦੀ ਸੀਗੀ ਉਹ ਸੋਲਵ ਹੋ ਗਈ ਹੈ ਜੀ। ਤੇ ਮੈਂ ਕੱਲ੍ਹ ਆ ਗਈ ਸੀਗੀ, ਕੱਲ੍ਹ ਅਸੀਂ ਬਲੌਗ ਨਹੀਂ ਬਣਾ ਸਕੇ ਜੀ, ਤੇ ਅੱਜ ਮੈਂ ਤੁਹਾਨੂੰ ਬਲੌਗ ਦਊਂਗੀ ਜੀ। ਤੇ ਲਓ ਜੀ, ਇੱਧਰ ਸਾਰੇ ਸਾਫ਼ ਸਫਾਈ ਹੋ ਗਈ ਹੈ ਜੀ ਕਮਰੇ ਦੀ। ਤੇ ਹੁਣ ਮੈਂ ਨਾਲ ਦੀ ਨਾਲ ਸਫਾਈ ਕਰੂੰਗੀ ਤੇ ਪੋਚੇ ਲਾ ਕੇ, ਤੇ ਫਿਰ ਬਾਅਦ 'ਚ ਦੇਖਦੇ ਹਾਂ ਕੱਪੜੇ ਕੁੱਪੜੇ ਤੈਅ ਲਾਉਂਗੇ ਜੀ। ਹਜੇ ਬਾਹਰ ਵੀ ਬਹੁਤ ਜ਼ਿਆਦਾ ਖਲਾਰਾ ਪਿਆ ਦੇਖੋ, ਤੇ ਵਿਹੜੇ 'ਚ ਵੀ ਬਹੁਤ ਬੁਰਾ ਹਾਲ ਹੈ ਬਾਹਰ, ਵਿਹੜੇ ਦਾ ਵੀ ਸਾਫ਼ ਸਫਾਈ ਕਰਨੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਸਾਡਾ ਘਰ ਦਾ ਕੰਮ ਨਿਬੜ ਗਿਆ ਸੀਗਾ, ਤੇ ਹੁਣ ਮੈਂ ਲੱਗੀ ਜੀ ਧੋਣ ਕੱਪੜੇ। ਤੇ ਕੱਪੜੇ ਅੱਧੇ ਕੁ ਧੋਣੇ ਪਾਏ ਹੋਏ ਮਸ਼ੀਨ 'ਚ। ਤੇ ਲਓ ਜੀ, ਅੱਧੇ ਕੱਪੜੇ ਧੋ ਹੋ ਗਏ ਜੀ, ਤੇ ਅੱਧੇ ਪਾਏ ਆ ਧੋਣੇ ਮਸ਼ੀਨ 'ਚ, ਧੋ ਹੋਣ ਲੱਗੇ ਆ ਜੀ। ਕੱਪੜੇ ਗੰਦੇ ਹੀ ਬਹੁਤ ਸੀਗੇ ਜੀ। ਤੇ ਇੱਧਰ ਮੈਂ ਸਾਰਾ ਬਾਥਰੂਮ ਬੂਥਰੂਮ ਸਾਫ਼ ਕਰਤਾ ਜੀ, ਤੇ ਵਿਹੜਾ ਵੀ ਐਨ ਸਾਫ਼ ਹੋ ਗਿਆ ਜੀ। ਦੇਖੋ, ਪਹਿਲਾਂ ਕੱਖ ਹੀ ਕੱਖ ਹੋਇਆ ਸੀਗਾ ਜੀ ਮੇਰੇ ਪਿੱਛੇ ਤੋਂ, ਤੇ ਹੁਣ ਐਨ ਸਾਫ਼ ਸੁਥਰਾ ਹੋ ਗਿਆ, ਸਾਫ਼ ਸਫਾਈ। ਤੇ ਹੁਣ ਮੈਂ ਨਹਾ ਧੋ ਲਈ, ਤੇ ਹੁਣ ਸਿੰਮੂ ਵੀ ਨਹਾ ਲਈ, ਸ਼ਿਮੂ ਵੀ ਨਹਾ ਲਿਆ, ਨਹਾ ਲਿਆ।
ਹਾਂ। ਹਾਂ, ਅਸੀਂ ਕਾ ਸਾਰੇ ਨੂੰ ਅੱਜ ਲਾ ਲਈ ਦੀ ਵੇ ਪਾਪਾ ਨੇ ਲਾਊਗਾ।
ਤੇ ਹੁਣ ਹੂੰ ਅੱਛਾ, ਸਿਰ ਨਹੀਂ ਪਾਉਣਾ।
ਅਸੀਂ ਵੀ ਬੱਚ ਬਾਊਗਾ।
ਅੱਛਾ, ਤੇ ਲੋ ਜੀ, ਹੁਣ ਨਹਾ ਧੋ ਲਈ, ਹੁਣ ਮੈਂ ਇਹਦਾ ਸਿਰ ਵਾਹੂੰਗੀ ਜੀ, ਤੇ ਨਾਲ ਦੀ ਨਾਲ ਕੱਪੜੇ ਵੀ ਧੋਊਂਗੀ ਜੀ।
ਰੋਟੀ। ਮੰਮਾ, ਰੋਟੀ।
ਰੋਟੀ ਖਾਂਦੇ ਹੁਣ?
ਪਖਾਲਾ।
ਖਾਂਦੇ, ਚੱਲ ਮੈਂ ਲਿਆਂਦੀ। ਤੇ ਚਲੋ ਜੀ, ਹੁਣ ਠੀਕ ਹੈ ਜੀ, ਅਸੀਂ ਰੋਟੀ ਰੋਟੀ ਖਾ ਲਈਏ ਜੀ, ਮਿਲਦੇ ਆ ਜੀ ਤੁਹਾਨੂੰ ਫੇਰ।
ਖਾਇਆ। ਰੋਟੀ।
ਲਓ ਜੀ, ਵਿਹੜੇ 'ਚ ਉੱਗਿਆ ਸੀਗਾ ਕੱਖ ਹੀ ਕੱਖ, ਤੇ ਮੈਨੂੰ ਹੋ ਗਿਆ ਦੋ ਘੰਟੇ ਯਾਨੀ ਕਿ ਸਫਾਈ ਕਰਦੇ ਨੂੰ ਵਿਹੜੇ ਦੀ। ਤੇ ਹੁਣ ਜਾ ਕੇ ਕਿਤੇ ਸਾਰੇ ਵਿਹੜੇ ਦੀ ਸਫਾਈ ਹੋਈ, ਕੱਖ ਕੁੱਖ ਪੱਟ ਕੇ। ਤੇ ਇੱਧਰ ਵੀ ਦੇਖੋ ਕਿੰਨਾ ਕੱਖ ਹੀ ਕੱਖ ਜੰਮਿਆ ਪਿਆ ਸੀਗਾ ਜੀ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਸੀਗਾ ਜੀ ਵਿਹੜੇ ਦਾ।
ਤੇ ਮੇਰੇ ਜਾਣ ਤੋਂ ਬਾਅਦ ਤਾਂ ਸਫਾਈ ਨਹੀਂ ਹੋਈ ਸੀਗੀ ਜੀ, ਤੇ ਹੁਣ ਆ ਕੇ ਫੇਰ ਸਫਾਈ ਕਰੀ ਜੀ। ਸਾਰਾ ਵਿਹੜਾ ਸਾਫ਼ ਕਰਿਆ, ਕੱਖ ਕੁੱਖ ਪੱਟ ਕੇ ਤੇ ਝਾੜੂ ਮਾਰਿਆ ਜੀ ਸਾਰੇ। ਤੇ ਹਜੇ ਵਾਸ਼ਰੂਮ ਵਗੈਰਾ ਤਾਂ ਰਹਿੰਦੇ ਆ ਸਫਾਈ ਕਰਨ ਨੂੰ ਉੱਧਰ, ਉਹ ਬਾਅਦ ਚ ਕਰੂੰਗੀ। ਤੇ ਅੰਦਰ ਵੀ ਹੁਣ ਸਾਰੇ ਕੱਪੜੇ ਪਏ ਆ ਦੇਖੋ ਧੋਣੇ ਵਾਲੇ, ਚਾਦਰਾਂ ਚੁਦਰਾਂ ਸਾਰੀਆਂ। ਤੇ ਮਸ਼ੀਨ ਵੀ ਖਰਾਬ ਹੋਈ ਪਈ ਹੈ ਕੱਪੜੇ ਧੋਣੇ ਵਾਲੀ, ਤੇ ਉਹ ਕਰਾਣੀ ਠੀਕ। ਤੇ ਸਿੰਮੂ ਸਾਡੀ ਖੇਲਣ ਲੱਗੀ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਬੱਪਾ ਲੰਘ ਕੱਪੜੇ ਕਾਲਾ ਵੱਜ ਗਈ ਫੇਰ ਨੂੰ ਫੇਰ ਨੂੰ ਕਾਲਾ ਵੱਜ ਗਿਆ।
ਹੈਂ, ਘਰਾਂ ਪਹੁੰਚ ਗਏ?
ਹਾਂ, ਖੇਡਣ ਮਾਰੀ ਵੀ ਲੱਗੀ।
ਠੀਕ ਹੈ। ਸਿੰਮੂ ਕਹਿੰਦੀ ਮੈਂ ਘਰਾਂ ਪਹੁੰਚ ਗਿਆ, ਮੈਂ ਖੇਲਣ ਲੱਗਿਆ ਜੀ। ਤੇ ਲੋ ਜੀ, ਇਹਨੂੰ ਵੀ ਕਿੰਨੀ ਐਕਸਾਈਟਮੈਂਟ ਹੈ ਘਰ ਆਉਣ ਦੀ ਜੀ। ਤੇ ਦੇਖੋ ਜੀ, ਇੱਧਰ ਵੀ ਸਾਰੇ ਸਾਫ਼ ਸਫਾਈ ਹੋ ਗਈ ਜੀ। ਤੇ ਥੱਲੇ ਕਾਲਾ ਕਾਲਾ ਜਿਹਾ ਹੋ ਗਿਆ ਸੀਗਾ, ਬਹੁਤ ਜ਼ਿਆਦਾ ਜੰਮ ਗਿਆ ਸੀਗਾ, ਤੇ ਮੈਂ ਰਗੜ ਰਗੜ ਕੇ ਕਰਤਾ ਸਾਫ਼। ਤੇ ਹਜੇ ਤਾਂ ਇੱਕ ਦੋ ਦਿਨ ਲੱਗੂਗਾ ਜੀ ਥੋੜ੍ਹਾ ਜਿਹਾ ਇਹਨੂੰ ਸਾਫ਼ ਕਰਨ ਵਾਸਤੇ, ਤੇ ਹਜੇ ਪੋਚਾ ਲੱਗਣਾ ਜੀ ਉਰੇ। ਹਜੇ ਤਾਂ ਮੈਂ ਝਾੜੂ ਝਾੜੂ ਮਾਰਿਆ ਤੇ ਮੇਰੇ ਭਾਂਡੇ ਮਾਂਜਣ ਵਾਲੇ ਪਏ ਆ ਜੀ, ਹਜੇ ਭਾਂਡੇ ਮਾਂਜਣੇ ਤੇ ਬਾਹਰ ਦਾ ਨਿਬੇੜਿਆ, ਹਜੇ ਤੇ ਵਿਹੜੇ ਦਾ ਕੰਮ ਹੈ। ਤੇ ਇੱਧਰ ਵੀ ਹੋ ਗਈ ਆਲਮੋਸਟ ਸਾਰੀ ਸਾਫ਼ ਸਫਾਈ। ਤੇ ਕੱਪੜੇ ਹੀ ਇੰਨੇ ਜ਼ਿਆਦਾ ਧੋਣ ਵਾਲੇ ਪਏ ਆ ਸਾਰੇ, ਕਿਤੇ ਕੱਪੜੇ ਕੱਪੜੇ ਦਿਖਦੇ ਜੀ। ਤੇ ਇੱਧਰ ਵੀ ਹੋ ਗਈ ਜੀ ਸਾਰੇ ਸਾਫ਼ ਸਫਾਈ ਆ ਸਟੋਰ ਰੂਮ। ਤੇ ਥੋੜ੍ਹੀ ਜਿਹੀ ਕਰਵਾ ਗਏ ਸੀਗੇ ਸੁਖਵਿੰਦਰ ਕੱਲ੍ਹ, ਅਸੀਂ ਸ਼ਾਮ ਨੂੰ ਪਹੁੰਚ ਗਏ ਸੀਗੇ ਤਿੰਨ ਕੁ ਵਜੇ, ਤੇ ਥੋੜ੍ਹੀ ਬਹੁਤੀ ਸਫਾਈ ਉਹ ਕਰਵਾ ਗਏ ਸੀਗੇ, ਤੇ ਉਹ ਚਲੇ ਗਏ ਡਿਊਟੀ। ਤੇ ਹੁਣ ਮੈਂ ਲੱਗੀ ਹਾਂ ਜੀ ਸਾਫ਼ ਸਫਾਈ ਕਰਨ। ਤੇ ਇੱਧਰ ਵੀ ਦੇਖੋ ਹੋ ਗਈ ਹੈ ਜੀ ਸਾਰੀ ਸਾਫ਼ ਸਫਾਈ, ਤੇ ਪਿੱਛੇ ਵਾਲਾ ਰੂਮ ਵੀ ਹੋ ਗਿਆ ਸਾਫ਼। ਤੇ ਹੁਣ ਮੈਂ ਲਗਾਉਂਗੀ ਜੀ ਪੋਚੇ, ਤੇ ਮਿਲਦੇ ਆ ਜੀ ਤੁਹਾਨੂੰ ਪੋਚੇ ਲਾਉਣ ਤੋਂ ਬਾਅਦ।
ਰੋਟੀ ਸਾਦਾ ਖਾਣਾ।
ਲਓ ਜੀ, ਰਸੋਈ ਵੀ ਹੋ ਗਈ ਐਨ ਸਾਫ਼ ਕਲੀਨ। ਤੇ ਪਹਿਲਾਂ ਗੰਦੀ ਹੋਈ ਸੀਗੀ ਜੀ ਬਹੁਤ, ਸਵੇਰੇ ਕਾਲਾ ਕਾਲਾ ਜਿਹਾ ਜੰਮਿਆ ਸੀਗਾ, ਤੇ ਮੈਂ ਕਾਫੀ ਹੱਦ ਤੱਕ ਸਾਫ਼ ਕਰਤੀ ਜੀ, ਤੇ ਹੁਣ ਰਹਿੰਦੀ ਹੈ ਥੋੜ੍ਹੀ ਥੋੜ੍ਹੀ, ਤੇ ਡੇਲੀ ਕਰਿਆ ਕਰੂੰਗੀ ਜੀ ਇਹਨੂੰ। ਤੇ ਇੱਧਰ ਅੱਜ ਡੱਬੇ ਡੁੱਬੇ ਵੀ ਸਾਰੇ ਧੋਤੇ ਜੀ ਸਮਾਨ ਵਾਲੇ, ਤੇ ਇੱਧਰ ਗੈਸ ਗੂਸ ਸਾਰੀ ਰਸੋਈ ਸਾਫ਼ ਹੋ ਗਈ, ਭਾਂਡੇ ਮਾਂਜਤੇ ਸਾਰੇ ਜੀ ਟੋਟਲੀ, ਤੇ ਉੱਧਰ ਵੀ ਸਾਫ਼ ਸਫਾਈ ਕਰਤੀ ਜੀ ਸਾਰੇ।
ਫੇਰ ਨੂੰ ਵੱਜ ਗਈ।
ਤੇ ਚਲੋ ਜੀ, ਉੱਧਰ ਮਸ਼ੀਨ ਲੱਗੀ ਕੱਪੜੇ ਧੋਣ ਵਾਲੀ, ਤੇ ਹੁਣ ਅਸੀਂ ਖਾ ਲਈਏ ਜੀ ਰੋਟੀ। ਤੇ ਰੋਟੀ ਖਾਣ ਤੋਂ ਬਾਅਦ ਤੁਹਾਨੂੰ ਮਿਲਦੇ ਜੀ ਫੇਰ।